ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਕੀਰਤ ਸਿੰਘ ਦਿੱਲੀਓਂ। ਅੱਜ ਗੋਲ ਦੁਮਾਲਾ ਲੈ ਕੇ ਆਇਆ ਜੀ। ਗੋਲ ਦੁਮਾਲੇ ਦੀ ਦਸਤਾਰ ਕਿੱਦਾਂ ਸਜਾਣੀ ਹੈ, ਉਹ ਤੁਹਾਨੂੰ ਦੱਸਾਂਗੇ। ਅੱਜ ਤੁਸੀਂ ਵੇਖ ਸਕਦੇ ਹੋ, ਟਕਸਾਲੀ ਦੁਮਾਲਾ ਕਹਿੰਦੇ ਇਹਨੂੰ। ਇਹਦੀ ਸ਼ੇਪ ਇੱਦਾਂ ਦੀ ਆ ਰਹੀ ਹੈ ਜੀ, ਪਿੱਛੋਂ ਤੇ ਅੱਗੋਂ। ਤੇ ਇਹਦੇ ਵਿੱਚ ਸਿੰਗਲ ਦਸਤਾਰ ਹੈਗੀ ਹੈ, ਸਿੰਗਲ ਹੀ ਸੱਚ। ਇਹ ਹੈਗਾ ਆਪਣਾ ਗੋਲ ਦੁਮਾਲਾ ਡਬਲ ਪੱਗ 7.5 ਮੀਟਰ ਦੀ, 6.5 ਜਾਂ 7.5 ਮੀਟਰ ਦੀ ਪੱਗ ਹੈਗੀ ਹੈ। ਡਬਲ ਸਿਲਾਈ ਲੱਗੀ ਵਿੱਚ, ਤੁਹਾਨੂੰ ਦਿਖਾਊਂਗਾ ਨਾ ਸਿਲਾਈ ਵੀ ਇਹਦੀ। ਤੇ ਉਹਨੂੰ ਕਿੱਦਾਂ ਦੁਮਾਲਾ ਸਟਾਈਲ ਦੇ ਵਿੱਚ ਬੰਨ੍ਹਣਾ, ਉਹ ਅੱਜ ਉਹ ਵੀਡੀਓ ਵਿੱਚ ਦੇਖਦੇ ਆ। ਜੇ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬੁਰੀ ਲੱਗੇ ਜ਼ਰੂਰ ਕਮੈਂਟ ਕਰਕੇ ਦੱਸਿਓ ਇਹਦੇ ਵਿੱਚ ਕੀ ਕਮੀ ਪੇਸ਼ੀ ਹੈ ਤੇ ਕੀ ਗਲਤ ਬੋਲਿਆ ਗਿਆ, ਕੀ ਨਹੀਂ। ਤੇ ਉਹ ਜਵਾਬ ਦੇਣਾ ਬਹੁਤ ਜ਼ਰੂਰੀ ਆ, ਦਿੰਦੇ ਰਹੋ। ਅੱਗੇ ਚੱਲਦੇ ਵੀਡੀਓ ਵਿੱਚ ਤੇ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਜੋ ਫਤਿਹ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬੰਨਾਂਗੇ ਜੀ ਗੋਲ ਦੁਮਾਲਾ, ਜਿੱਦਾਂ ਕਿ ਕੇਸਾਂ ਸੰਭਾਲ ਪਹਿਲਾਂ ਤੋਂ ਅਸੀਂ ਕਰਦੇ ਆ ਰਹੇ ਹਾਂ, ਉੱਦਾਂ ਹੀ ਕਰਾਂਗੇ ਜੀ, ਸੇਮ ਪ੍ਰੋਸੀਜਰ ਸਾਰਾ। ਪਹਿਲੇ ਕੇਸਾਂ ਨੂੰ ਸੰਭਾਲ ਕਰਾਂਗੇ ਜੀ। ਔਰ ਦੇ ਕੇਸ ਟੁੱਟ ਜਾਂਦੇ ਨੇ ਆਪਣੇ ਜਿੱਦਾਂ, ਤੇ ਇਹਨਾਂ ਦੀ ਸਾਂਭ ਕਰਕੇ ਰੱਖੀ ਦੀ ਆ ਤੇ ਇਕੱਠੇ ਕਰਕੇ ਅਗਨ ਭੇਟ ਕਰਕੇ ਜਿੱਦਾਂ ਸਰੀਰ ਦਾ ਸੰਸਕਾਰ ਕੀਤਾ ਜਾਂਦਾ, ਉੱਦਾਂ ਹੀ ਕੇਸਾਂ ਦਾ ਵੀ ਸੰਸਕਾਰ ਹੁੰਦਾ ਜੀ। ਮਰਿਆਦਾ ਅਨੁਸਾਰ ਪਾਠ ਕਰਕੇ ਤੇ ਬਾਣੀ ਪੜ੍ਹ ਕੇ, ਜਿਹੜੀ ਤੁਹਾਨੂੰ ਆਉਂਦੀ ਹੈ, ਚੌਪਈ ਸਾਹਿਬ ਕਰ ਲਓ, ਨਿਤਨੇਮ ਕਰ ਲਓ ਪੂਰਾ, ਜਿੱਦਾਂ ਸ਼ਰਧਾ ਅਨੁਸਾਰ ਆਪਣੇ ਕਰਕੇ ਤੇ ਅਗਨ ਭੇਟ ਕਰਨਾ। ਤੇ ਉੱਦਾਂ ਹੀ ਉਹਨੂੰ ਚੱਲਦੇ ਪਾਣੀ ਵਿੱਚ, ਵਗਦੇ ਪਾਣੀ 'ਚ ਨਾ ਵਹਾ ਦੇਣਾ। ਤੇ ਇੱਦਾਂ ਨਹੀਂ ਵੇਚਣੇ ਨਹੀਂ ਹੈ, ਜਾਂ ਜੇ ਗਲੀ ਗਲੀ 'ਚ ਆਉਂਦੇ ਨੇ ਨਾ, ਇਸ ਕੇਸਾਂ ਨੂੰ ਵੇਚ ਲੈਂਦੇ ਨੇ, ਲਸਣ ਲੈ ਲਿਆ, ਸਮਾਨ ਲੈ ਲਿਆ, ਕੁਛ ਲੈ ਲਿਆ, ਉਵੇਂ ਕੁਛ ਨਹੀਂ ਕਰਨਾ ਜੀ। ਮੋਹਰ ਆ ਗੁਰੂ ਸਾਹਿਬ ਦੀ, ਇਹਨੂੰ ਸਾਂਭ ਕੇ ਰੱਖਣਾ ਤੇ ਇਹਨੂੰ ਅਗਨ ਭੇਟ ਕਰਕੇ ਜਿੱਦਾਂ ਸਰੀਰ ਦਾ ਸੰਸਕਾਰ ਕੀਤਾ ਜਾਂਦਾ ਤਾਂ ਉਵੇਂ ਹੀ ਕਰੀਦਾ ਹੁੰਦਾ, ਠੀਕ ਹੈ ਜੀ। ਤੇ ਅੱਜ ਅਸੀਂ ਗੋਲ ਦੁਮਾਲਾ ਸਜਾਵਾਂਗੇ ਕਾਲੇ ਰੰਗ ਦਾ। ਇਹ ਪੱਗ ਆਪਣੀ 6.5, 7 ਮੀਟਰ ਹੋਣੀ ਮੇਰੇ ਖਿਆਲ ਨਾਲ, ਡਬਲ। ਇਹ ਵੇਖੋ ਜੀ, ਸਿਲਾਈ ਲੱਗੀ ਆ ਵਿੱਚ, ਸਿਲਾਈ ਲੱਗੀ, ਠੀਕ ਹੈ ਜੀ। ਜਿੱਦਾਂ ਅਸੀਂ ਨਾਰਮਲ ਪੁਣੀ ਕਰਦੇ ਹਾਂ, ਉਵੇਂ ਹੀ ਪੁਣੀ ਕਰਾਂਗੇ। ਜਿਵੇਂ ਪੱਗ ਦੀ ਪੁਣੀ ਹੁੰਦੀ ਹੈ ਨਾ, ਉਵੇਂ ਹੀ ਪੁਣੀ ਕਰਾਂਗੇ, ਪਰ ਉਹਦੇ ਬਿਨਾਂ ਵੀ ਸਜ ਜਾਂਦੀ ਹੈ। ਇਕੱਠਾ ਕਰ ਲਿਆ ਜੀ ਐਵੇਂ ਆਪਾਂ, ਇਹ ਲਾ ਲਿਆ। ਉਹੀ ਕੋਣਾ ਕੋਣਾ ਫੜ ਲੈਣਾ, ਜਿੱਦਾਂ ਟ੍ਰਾਇੰਗਲ, ਜਿੱਦਾਂ ਹਰ ਵਾਰੀ ਮੈਂ ਤੁਹਾਨੂੰ ਦਿਖਾਨਾ। ਦੁਮਾਲਾ ਸਜਾਉਣ ਲਈ ਵੀ ਟ੍ਰਾਇੰਗਲ, ਪੱਗ ਬੰਨ੍ਹਣ ਨੂੰ ਵੀ ਆਹ ਟ੍ਰਾਇੰਗਲ ਕਰ ਲਿਆ ਜੀ ਆਪਾਂ, ਠੀਕ ਹੈ ਜੀ। ਕੋਣਾ ਹੋ ਗਿਆ ਆਪਣਾ। ਇਹ ਦੇਖੋ ਜੀ, ਟ੍ਰਾਇੰਗਲ ਜਿਹਾ ਬਣਾ ਲਿਆ।
ਸੇਮ ਪ੍ਰੋਸੀਜਰ ਸਾਰਾ ਕੁਝ ਜਿੱਦਾਂ ਆਪਾਂ ਦੁਮਾਲਾ ਸਜਾਉਂਦੇ, ਇਹ ਥੋੜ੍ਹਾ ਜਿਹਾ ਵੱਖਰਾ ਹੋ ਜਾਂਦਾ, ਉਹ ਤੁਹਾਨੂੰ ਦਿਖਾਉਂਦਾ ਜੀ। ਇੰਝ ਇਕੱਠਾ ਕਰ ਲਿਆ, ਕੰਨੀ ਵਾਲਾ ਪਾਸਾ ਥੱਲੇ ਤੇ ਜਿਹੜਾ ਉਹਦੇ ਉੱਤੇ ਆ ਰਿਹਾ ਉਹ ਅਲੱਗ, ਠੀਕ ਹੈ। ਉਹਦੇ ਉੱਤੇ ਕਰ ਲਾਂਗੇ, ਉਹ ਵਿੱਚ ਨਾ ਆ ਜਾਏ। ਬਸ ਇੱਦਾਂ ਲਿਆ ਜੀ। ਉਹੀ ਪਹਿਲਾ ਸਟੈਪ ਐਵੇਂ ਕ੍ਰਾਸ ਕੀਤਾ, ਇੰਝ ਹੱਥ ਰੱਖਣਾ ਇਹਦੇ ਉੱਤੇ, ਠੀਕ ਹੈ ਜੀ, ਸਲਿੱਪ ਨਾ ਹੋਵੇ। ਹੁਣ ਨਹੀਂ ਜਾਂਦਾ, ਜਿੰਨਾ ਮਰਜ਼ੀ ਖਿੱਚ ਲਾਂ ਮੈਂ। ਦੂਜਾ ਔਰ ਓਨਾ ਟਾਈਟ ਕਰੋ ਜਿੰਨਾ ਤੁਸੀਂ ਬਰਦਾਸ਼ਤ ਕਰ ਸਕਦੇ ਹੋ। ਬਹੁਤ ਟਾਈਟ ਹੋ ਜਾਂਦਾ, ਬਹੁਤ ਦਰਦ ਹੁੰਦਾ ਫਿਰ ਉਸ ਤੋਂ ਬਾਅਦ। ਪਹਿਲਾ ਕ੍ਰੋਸ ਕਰ ਲਾਂਗੇ ਜੀ, ਇੰਝ ਲਿਆ ਕੇ ਗੋਲ ਸ਼ੇਪ ਲਿਆਉਣੀ ਹੁਣ, ਇੰਝ ਲਿਆਏ, ਠੀਕ ਹੈ ਜੀ। ਪਹਿਲਾ ਕੰਨ ਦੇ ਥੱਲੇ, ਦੂਜਾ ਲਿਆਏ ਕੰਨ ਦੇ ਉੱਪਰ। ਇਹ ਅੱਗੇ ਗਾਂਹ ਗਾਂਹ ਇਹ ਮੋਟਾ ਹੋ ਜਾਏਗਾ ਕੱਪੜਾ, ਤੇ ਉਹਨੂੰ ਨਾਲ ਨਾਲ ਹੀ ਖੋਲਦੇ ਰਹਿਣਾ, ਠੀਕ ਹੈ ਜੀ। ਥੱਲੇ ਵਾਲਾ ਪਾਸਾ ਮੈਂ ਖਿੱਚ ਕੇ ਰੱਖਿਆ, ਦੇਖੋ ਇੰਝ ਇੰਝ ਖਿੱਚ ਕੇ, ਔਰ ਪਿੱਛੇ ਇੰਝ ਪਿੱਛੇ ਇੱਥੇ ਹੱਥ ਰੱਖ ਲੈਣਾ ਪਿੱਛੇ ਹੀ, ਠੀਕ ਹੈ ਜੀ, ਨਾ ਸਲਿੱਪ ਨਾ ਹੋਵੇ। ਉੱਪਰ ਵਾਲੇ ਪਾਸੇ ਤੇ ਇੱਦਾਂ ਹੱਥ ਰੱਖ ਕੇ ਖਿੱਚ ਲੈਣਾ, ਜਿੱਦਾਂ ਕਿ ਇਹ ਕੱਸਿਆ ਰਹੇਗਾ। ਇੰਝ ਲਿਆ, ਇਹ ਦੇਖੋ ਜੀ, ਉਹ ਆ ਗਈ ਨਾ ਉਹੀ ਗੜਬੜ ਜਿਹਨੂੰ ਤੁਹਾਨੂੰ ਕਹਿ ਰਿਹਾ ਸੀਗਾ। ਇਹਨੂੰ ਅੰਦਰ ਨੂੰ ਮੋੜ ਲਓ। ਬਾਕੀ ਪੂਰੀ ਦਸਤਾਰ ਚੁੱਕ ਕੇ ਮੋਢੇ ਤੇ ਰੱਖ ਲਓ। ਸਿੰਗਲ ਵੀ ਸਜਾਉਂਦੇ ਕਈ ਵੀ, ਪਰ ਆਪਣੇ ਨੂੰ ਗੋਲ ਦਸਤਾਰ ਜੇ ਸਜਾਉਣੀ ਹੈ ਤੇ ਡਬਲ ਪੱਗ ਦੀ ਸੋਹਣੀ ਲੱਗਦੀ ਹੈ, ਨਾਲ ਥੋੜ੍ਹੀ ਭਾਰੀ ਭਾਰੀ ਜਿਹੀ ਲੱਗਦੀ ਹੈ। ਚੁੱਕ ਕੇ ਥੋੜ੍ਹੇ ਜਿਹੇ ਉੱਪਰ ਜਿਹੇ ਕਰ ਲਓ। ਇਹ ਸਾਰਾ ਖੇਡ ਦੀ ਸ਼ੇਪ ਦੀ ਹੈ। ਇੰਝ ਲਿਆ ਜੀ। ਉਹ ਵੱਟ ਬੜੇ ਸੋਹਣੇ ਪੈਂਦੇ ਆ ਜੀ, ਉਹ ਬਾਅਦ ਚੋਂ ਵੀ ਪਾ ਲਾਂਗੇ, ਕੋਈ ਚੱਕਰ ਨਹੀਂ ਉਹਦਾ। ਪਹਿਲੇ ਸ਼ੇਪ ਸ਼ੂਪ ਤੇ ਕੰਮ ਕਰ ਲਈਏ। ਦੇਖੋ ਜੀ, ਆਹ ਪੌਣੀ ਅੰਦਰ ਨੂੰ ਕਰ ਲੈਣੀ ਸਾਰੀ, ਹੁਣ ਜਿੱਦਾਂ ਖੁੱਲਦੀ ਪਈ ਹੈ। ਜੇ ਤਾਂ ਤੁਸੀਂ ਪੌਣੀ ਕਰਕੇ ਸਜਾਓਗੇ ਤਾਂ ਉਹ ਵਾਹਵਾ ਸਜ ਜਾਂਦਾ, ਤੇ ਇਹ ਬਿਨਾਂ ਪੌਣੀ ਕੀਤੇ ਸਜਾ ਰਹੇ ਹਾਂ ਅੱਜ, ਠੀਕ ਹੈ ਜੀ। ਖਿਲਾਰਨਾ ਢਿੱਲਾ ਢਿੱਲਾ ਜਿਹਾ ਰੱਖਣਾ, ਫ੍ਰੀ ਹੈਂਡ ਰੱਖ ਕੇ ਚੱਲਣਾ। ਤੇ ਥੋੜ੍ਹਾ ਜਿਹਾ ਔਖਾ ਹੋਏਗਾ ਜਿਹੜੇ ਨਵੇਂ ਹੈਗੇ ਨੇ, ਪਰ ਹੱਥ ਉਵੇਂ ਜਿਵੇਂ ਪਿੱਛੇ ਦੱਸੇ ਪੱਗ ਦੀ ਪੌਣੀ ਲਈ ਕਰਦੇ ਆਪਾਂ, ਨਾਲ ਨਾਲ ਸਿਰਕਾ ਚਲਾਂਗੇ। ਐ ਰਿਹਾ ਜੀ, ਥੋੜ੍ਹਾ ਵੱਡਾ ਤੇ ਚੌੜਾ ਜਿਹਾ ਹੋਣਾ ਸ਼ੁਰੂ ਹੋ ਜਾਏਗਾ ਹੁਣ ਹੌਲੀ ਹੌਲੀ। ਇੰਝ ਹੱਥ ਰੱਖ ਕੇ ਪ੍ਰੈਸ ਮਾਰ ਲਿਓ। ਦੱਸਿਆ ਸੀ ਨਾ, ਕਾਟਨ ਜਿਹੜੇ ਕੱਪੜੇ ਹੁੰਦੇ ਨੇ, ਅਸਲ ਵਾਲੇ ਤੇ ਥੋੜ੍ਹਾ ਡਿਫੀਕਲਟ ਹੋ ਜਾਂਦਾ ਸਲਿੱਪ ਬਣਾਉਣ ਦਾ ਕੱਪੜਾ, ਬਟ ਉਹ ਦੱਸਾਂਗਾ ਤੁਹਾਨੂੰ ਉਹਦਾ ਵੀ ਜੁਗਾੜ ਕਿ ਕਿੱਦਾਂ ਉਹਨੂੰ ਠੀਕ ਕਰਨਾ, ਕਿੱਦਾਂ ਦਸਤਾਰ ਸਜਾਉਣੀ ਆਪਣੀ। ਜੁਗਾੜ ਵਰਡ ਕੋਈ ਗਲਤ ਨਹੀਂ ਹੈ, ਇੱਥੇ ਕਮੈਂਟ ਕਰਨੇ ਨੂੰ ਸ਼ੁਰੂ ਹੋ ਜਿਓ। ਇਹ ਟੈਕਨੀਕ ਨੂੰ ਕਹਿੰਦੇ ਨੇ ਜੁਗਾੜ। ਠੀਕ ਹੈ ਜੀ, ਇਹ ਸ਼ੇਪ ਦੇ ਦਿੱਤੀ ਹੋਈ ਆ ਗਈ ਨਾ ਸ਼ੇਪ ਰਾਊਂਡ ਪੂਰੀ ਗੋਲ। ਆਹ ਖਿਲਾਰ ਲਓ ਇਹਨੂੰ, ਠੀਕ ਹੈ ਜੀ, ਉੱਪਰ ਨੂੰ ਇਕੱਠਾ ਕੀਤਾ, ਫਿਰ ਛੱਡ ਦੋ, ਢਿੱਲਾ ਢਿੱਲਾ ਕਰਨਾ ਜੀ, ਖਿਲਾਰੀ ਜਾਣਾ ਦਸਤਾਰ ਨੂੰ ਜਿੰਨਾ ਖਿਲਾਰ ਸਕਦੇ। ਜਿੰਨੀ ਖਿਲਰੂਗੀ ਉਨੀ ਸੋਹਣੀ ਸ਼ੇਪ ਆਊਗੀ ਉਹਦੀ, ਫੁਲਾਵਟ ਜਿਹੀ ਰਹਿੰਦੀ ਭਰੀ ਭਰੀ ਹੈ ਨਾ। ਆਹ ਸਗੋਂ ਸੌਖਾ, ਜਲਦੀ ਸੱਜ ਜਾਂਦਾ, ਦਮਾਲੇ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਆਹ ਗੋਲ ਦਸਤਾਰ ਜਲਦੀ ਸੱਜ ਜਾਂਦੀ ਹੈ। ਇੰਝ ਖਿੱਚ ਕੇ ਰੱਖਣਾ ਜੀ ਥੋੜ੍ਹਾ ਜਿਹਾ ਨਾ, ਉੱਪਰ ਵਾਲਾ ਪਾਸਾ ਖਿੱਚ ਕੇ ਰੱਖੋਗੇ ਤੇ ਜਿਹੜੀ ਇਹ ਵਾਲੀ ਸ਼ੇਪ ਆ ਰਹੀ ਹੈ, ਇਹ ਟਾਈਟ ਹੋ ਜਾਊਗੀ ਆਟੋਮੈਟਿਕਲੀ। ਹੁਣ ਤਾਂ ਢਿੱਲੀ ਢਿੱਲੀ ਲੱਗ ਰਹੀ ਨਾ, ਇੰਝ ਲਿਆ, ਇਹਨੂੰ ਹਲਕਾ ਜਿਹਾ ਫੜ ਕੇ ਇਹਨੂੰ ਨੱਪਤਾ ਇਹਨੂੰ, ਨਹੀਂ ਤੇ ਬਾਅਦ 'ਚ ਵੀ ਠੀਕ ਕਰ ਲਾਂਗੇ, ਕੋਈ ਵੱਡੀ ਗੱਲ ਨਹੀਂ। ਇੰਝ ਲਿਆ, ਆਹ ਵੇਖੋ ਜੀ, ਇਹ ਚੀਜ਼ ਬਹੁਤ ਖਰਾਬ ਹੋ ਜਾਂਦੀ ਹੈ ਤੇ ਇਹਦੇ ਤੇ ਧਿਆਨ ਦੇਣਾ ਸਭ ਤੋਂ ਜ਼ਿਆਦਾ, ਥੋੜ੍ਹਾ ਔਖਾ ਹੋ ਜਾਂਦਾ। ਇਹ ਸੰਤ ਜਰਨੈਲ ਸਿੰਘ ਸਜਾਉਂਦੇ ਹੁੰਦੇ ਸੀ, ਉੱਪਰ ਉਹ ਸਿੰਗਲ ਸਜਾਉਂਦੇ ਸੀ, ਡਬਲ ਪੱਗ ਨਹੀਂ ਸੀ ਹੁੰਦੀ ਉਹਨਾਂ ਦੀ, ਸਿੰਗਲ ਦਸਤਾਰ ਹੁੰਦੀ ਸੀ। ਤੇ ਨਾਲੇ ਜਿੱਥੇ ਤੱਕ ਮੇਰੀ ਨੌਲੇਜ ਹੈਗੀ ਆ, ਉਹ ਤਾਂ ਸ਼ੀਸ਼ਾ ਵਰਤਦੇ ਵੀ ਨਹੀਂ ਸੀ, ਸ਼ੀਸ਼ੇ ਨੂੰ ਚੁਗਲਖੋਰ ਕਿਹਾ ਜਾਂਦਾ, ਤੇ ਚੁਗਲਖੋਰ ਵੇਖਦੇ ਨਹੀਂ ਸੀ, ਉਹ ਤਾਂ ਬਿਨਾਂ ਵੇਖੇ ਬਾਣੀ ਪੜ੍ਹਦੇ ਪੜ੍ਹਦੇ ਨਾਮ ਜਪਦੇ ਜਪਦੇ ਮਹਾਰਾਜ ਦਾ ਦਮਾਲਾ ਸਜਾ ਲੈਂਦੇ ਸੀ। ਔਰ ਟਕਸਾਲੀ ਦਮਾਲਾ ਦਾ ਨਾਮ ਜਿਹੜਾ ਹੈਗਾ ਉਦੋਂ ਟਕਸਾਲ 'ਚੋਂ ਹੀ ਆਇਆ ਤੇ ਉੱਧਰੋਂ ਹੀ ਸ਼ੁਰੂ ਹੋਈ ਹੈ, ਨਹੀਂ ਤਾਂ ਪਹਿਲਾਂ ਦੇ ਪਹਿਲੇ ਦਮਾਲੇ ਤੁਸੀਂ ਵੇਖਦੇ ਆਏ ਹੋ, ਜੰਗੀ ਦਮਾਲਾ ਜਿਹੜਾ ਸਜਾਉਂਦੇ ਸੀ, ਕਲਗੀਧਰ ਪਾਤਸ਼ਾਹ ਦੇ ਟਾਈਮ ਤੋਂ ਆ ਰਹੇ ਨੇ। ਇਹਦੀ ਆਪਣੀ ਇੰਪੋਰਟੈਂਸ ਹੈ, ਉਸ ਦਮਾਲੇ ਦੀ ਆਪਣੀ ਮਾਨਤਾ ਜੀ, ਉਹਦੇ ਫਾਇਦੇ ਬੜੇ ਹੈ, ਸਿਰ ਤੇ ਨੁਕਸਾਨ ਨਹੀਂ ਹੁੰਦਾ। ਇਹਦੇ ਸਿਰ ਤੇ ਨੁਕਸਾਨ ਹੋ ਜਾਂਦਾ ਜੇ ਕਿਸੇ ਨੇ ਸਿਰ ਤੇ ਵਾਰ ਕੀਤਾ ਤੇ, ਕਿਉਂਕਿ ਥੱਲੇ ਕੁਛ ਹੈ ਹੀ ਨਹੀਂ, ਸਿੱਧਾ ਦਸਤਾਰ ਸਜਾਈ ਹੈ। ਬੜਾ ਵੇਖਣ ਨੂੰ ਅੱਛਾ ਲੱਗਦਾ ਗੋਲ ਨਾ। ਉਹ ਤੁਸੀਂ ਗਾਣੇ ਗੁਣੇ ਵੀ ਸੁਣੇ ਹੋਣੇ, ਆ ਗਏ ਗੋਲ ਦਮਾਲਾ ਵਾਲੇ। ਇਹ ਦੇਖੋ ਜੀ, ਇਹ ਮੁੱਢ ਜਿਹਾ ਬਣ ਜਾਂਦਾ ਨਾ, ਇਹਨੂੰ ਖਿਲਾਰ ਲਿਓ, ਨਹੀਂ ਤਾਂ ਇਹ ਸਾਰੀ ਸ਼ੇਪ ਖਰਾਬ ਕਰ ਦੂਗਾ। ਹੁਣ ਵੀ ਆਇਆ ਸੀ ਇੱਥੇ, ਮੈਂ ਸਾਰਾ ਸੈੱਟ ਕਰਤਾ। ਠੀਕ ਹੈ ਜੀ, ਇਹਨੂੰ ਹਲਕਾ ਜਿਹਾ ਉੱਤੇ ਤਾਂਹ ਨੂੰ ਚੱਕ ਦਿਓ, ਇਹਨੂੰ ਖਿਲਾਰ ਲਓ ਇਹਨੂੰ ਥੋੜ੍ਹਾ ਜਿਹਾ, ਇਹਨੂੰ ਢਿੱਲਾ ਢਿੱਲਾ ਜਿਹਾ ਕਰਕੇ ਨਾ।
ਮੇਰੇ ਖਿਆਲ ਨਾਲ 4-5 ਮਿੰਟ ਹੀ ਲੱਗੇ ਹੋਣੇ ਆ ਆਪਣੇ ਆਪ ਨੂੰ ਇਹ ਸਜਾਉਣ ਨੂੰ। ਬਾਕੀ ਇਹ ਸਾਨੂੰ ਸਾਂਭਣ ਨੂੰ ਲੱਗ ਗਏ 1-2 ਮਿੰਟ। ਤੇ ਇਹ ਲਿਆ ਜੀ ਆਪਾਂ, ਆਹ ਦੇਖੋ ਜੀ, ਹੋ ਗਿਆ ਜੀ ਸੈੱਟ ਸਾਰਾ। ਇੱਥੇ ਮੋਟਾ ਮੋਟਾ ਜਿਹਾ ਹੁੰਦਾ ਰਹੇਗਾ, ਇਹਦਾ ਕੋਈ ਇਲਾਜ ਨਹੀਂ ਜੀ, ਇਹ ਤੇ ਚੱਲੂਗਾ ਐਵੇਂ, ਛੁਪ ਜਾਂਦਾ ਸਾਰਾ। ਇੱਧਰ ਨਹੀਂ ਹੋਣਾ ਕਿਉਂਕਿ ਇੱਥੋਂ ਮੁੜਿਆ ਸੀ ਨਾ ਆਪਾਂ। ਇੱਕ ਵਾਰ ਫਿਰ ਟਰਾਈ ਮਾਰਦੇ ਹਾਂ। ਠੀਕ ਆ, ਉਹ ਫੋਲਡਿੰਗ ਵਾਲਾ ਪਾਰਟ ਹੈ ਨਾ ਉੱਧਰ, ਇਹਨੂੰ ਕੋਸ਼ਿਸ਼ ਕਰਦੇ ਹਾਂ ਇੱਧਰ ਨਾ ਖਿਲਾਰ ਦਿੰਦੇ ਹਾਂ। ਆ ਲਿਆ ਜੀ, ਥੋੜ੍ਹਾ ਤਾਂਹ ਜਿਹਾ ਚੱਕ ਕੇ ਲਿਆਏ ਆ। ਕਈ ਵੀਰ ਸਿੰਗਲ ਪੱਗ ਦਾ ਵੀ ਸਜਾਉਂਦੇ ਨੇ, ਤੇ ਮੈਨੂੰ ਤਾਂ ਜੀ ਇਹ ਅੱਛਾ ਲੱਗਦਾ ਡਬਲ ਪੱਗ ਦਾ ਹੀ। ਬਹੁਤ ਸੋਹਣਾ ਭਾਰੀ ਜਿਹਾ ਉੱਚਾ ਉੱਚਾ ਜਿਹਾ ਆਉਂਦਾ। ਪਿੱਛੇ ਜਿਹੜਾ ਰਹਿ ਗਿਆ ਇੰਜ ਲਿਆਉਣਾ ਜੀ ਥੱਲੋਂ ਹੀ, ਇੰਜ। ਉਹ ਅੰਦਰ ਵਾੜ ਲਓ ਇਹਨੂੰ। ਇਹ ਮੈਂ ਬਹੁਤ ਘੱਟ ਸਜਾਉਂਦਾ ਹੁੰਦਾ, ਮੈਨੂੰ ਅੱਛਾ ਲੱਗਦਾ, ਇਹ ਨਹੀਂ ਕਿ ਪਸੰਦ ਨਹੀਂ ਹੈ, ਅੱਛਾ ਲੱਗਦਾ, ਬਟ ਉਹਦੇ 'ਚ ਸੇਫਟੀ ਜ਼ਿਆਦਾ। ਇਹ ਦੇਖੋ ਖਰਾਬ ਹੋ ਗਿਆ ਨਾ ਇਹ ਚੀਜ਼। ਅਬ ਬੜੀ ਚੀਜ਼ਾਂ ਨਿਕਲ ਆਉਣੀ ਹੈ ਇਹਦੇ ਵਿੱਚ। ਡਬਲ ਬੰਨੋਗੇ ਤੇ ਹਲਕਾ ਹਲਕਾ ਜਿਹਾ ਮਾਰ ਮਾਰ ਕੇ ਨਾ ਹੱਥ ਜਿਹਾ ਤੇ ਸੈੱਟ ਜਿਹਾ ਕਰ ਲਿਓ ਇਹਨੂੰ। ਪਿੱਛੇ ਤੋਂ ਪਿੱਛੇ ਇੰਝ ਹੀ ਗੋਲ ਜਿਹਾ ਕਰਕੇ ਨਾ ਐਂਡ ਜਿਹਾ ਕਰ ਦਿਓ ਇਹਦਾ। ਇਹ ਨੋਇਜ਼ ਜਿਹੀ ਆ ਰਹੀ ਨਾ ਵਿੱਚ ਬਹੁਤ ਜ਼ਿਆਦਾ, ਵਿੱਚ ਬਾਹਰ ਸੜਕਾਂ ਦੀ ਹੋਰਨ ਦੀ, ਇਹ ਸਭ। ਇਹਦਾ ਕਰਦੇ ਹਾਂ ਕੁਝ ਹੀਲਾ ਜਿਹਾ, ਲਿਆਉਂਦੇ ਹਾਂ ਨੋਇਸ ਕੈਂਸਲੇਸ਼ਨ ਦਾ ਮਾਈਕ ਮੂਕ ਜਿਹਾ ਨਾ, ਇਹਦੇ ਬਿਨਾਂ ਮਾਈਕ ਤੋਂ ਲੱਗੇ ਹੋਏ ਆ। ਕੋਈ ਤੁਹਾਡੇ ਸਾਰੇ ਵੀਰਾਂ ਦਾ, ਭੈਣਾਂ ਦਾ ਪਿਆਰ ਮਿਲ ਜਾਵੇ ਤੇ ਹੌਲੀ ਹੌਲੀ ਉਪਰਾਲਾ ਕਰਦੇ ਹਾਂ, ਹੋਰ ਵੀਡੀਓਜ਼ ਬਣਾਉਣੀ ਸ਼ੁਰੂ ਕਰਤੀ। ਆਹ ਲਓ ਜੀ, ਇਨਸਾਫ ਜੀ ਤਿਆਰ। ਰਹੀ ਗੱਲ ਵੱਟਾਂ ਦੀ, ਹਲਕੇ ਹਲਕੇ ਤੁਹਾਨੂੰ ਲੱਗਦਾ ਇਹ ਘੱਟ ਲੱਗਦਾ ਤੇ ਇੰਜ ਪਤਲੇ ਪਤਲੇ ਚੱਕ ਕੇ ਉੱਪਰ ਨੂੰ ਕਰ ਲਓ, ਇਹ ਲੋੜ ਨਹੀਂ ਲੱਗ ਰਹੀ ਮੈਨੂੰ। ਆਹ ਢਿੱਲਾ ਜਿਹਾ ਰਹਿ ਗਿਆ ਇੱਕ, ਜਿੱਦਾਂ ਤੁਹਾਨੂੰ ਦੱਸਿਆ ਸੀ ਨਾ, ਢਿੱਲਾ ਜਿਹਾ ਰਹੇ, ਹੱਥ ਮਾਰੋ, ਅੰਦਰ ਨੂੰ ਵਾੜ ਦਿਓ ਉਹਨੂੰ, ਬਸ ਕੁਛ ਨਹੀਂ ਕਰਨਾ। ਲੋ ਜੀ, ਉਹ ਸੌਖਾ, ਸਿੰਪਲ, ਸੋਬਰ। ਤੇ ਜੇ ਅੱਛਾ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪਣਾ ਹਰਕੀਰਤ ਸਿੰਘ ਦਿੱਲੀਓਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।